ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ ਧੋਬੀਆਣਾ ਬਸਤੀ ਆਏ?
ਇਹਦੇ ਸੰਬੰਧ ਚ ਇਹ ਆ ਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਨਸ਼ਿਆਂ ਨੂੰ ਹੀ ਰੋਕਥਾਮ ਲਈ ਇੱਕ ਮੁਹਿੰਮ ਚਲਾਈ ਗਈ ਸੀ, ਜਿਸ ਦੇ ਸੰਬੰਧ ਵਿੱਚ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ, ਜਿਨ੍ਹਾਂ ਦਾ ਨਾਮ ਸੀਗਾ ਰਮਨਦੀਪ ਟੈਣੀ ਅਤੇ ਇਹਦੇ ਚਾਰ ਦੋਸ਼ੀ ਹੋਰ ਸੀ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇੱਕ ਸੌ ਪੰਜ ਗ੍ਰਾਮ ਹੈਰੋਇਨ ਤੇ ਸੱਤ ਲੱਖ ਚਾਲੀ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕਰਾਈ ਗਈ ਸੀ। ਜੋ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਇਹਨਾਂ ਦੀ ਪ੍ਰਾਪਰਟੀ ਜੋ ਇਹਨਾਂ ਨੇ ਨਸ਼ੇ ਦਾ ਕਾਰੋਬਾਰ ਕਰਕੇ ਬਣਾਈ ਸੀ, ਉਹਨੂੰ ਫਰੀਜ਼ ਕਰਾਉਣ ਲਈ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਕੇਸ ਤਿਆਰ ਕਰਕੇ ਭੇਜਿਆ ਸੀ, ਜਿਸ ਦੇ ਸੰਬੰਧ ਵਿੱਚ ਮਾਨਯੋਗ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਇਹਨਾਂ ਦੀ ਸੱਤ ਲੱਖ ਚਾਲੀ ਹਜ਼ਾਰ ਰੁਪਏ ਦੀ ਜਿਹੜੀ ਡਰੱਗ ਮਨੀ ਜੋ ਇਹਨਾਂ ਨੇ ਨਸ਼ੇ ਦਾ ਕਾਰੋਬਾਰ ਕਰਕੇ ਬਣਾਈ ਸੀਗੀ, ਉਹਨੂੰ ਫਰੀਜ਼ ਕਰ ਦਿੱਤਾ ਗਿਆ ਜੀ। ਤੇ ਇਸੇ ਸੰਬੰਧ ਵਿੱਚ ਹੀ ਜ਼ਿਲ੍ਹਾ ਪੁਲਿਸ ਵੱਲੋਂ ਹੋਰ ਵੀ ਕਈ ਕੇਸ ਜੋ ਸਮਗਲਰਾਂ ਵੱਲੋਂ ਆਪਣੀ ਨਸ਼ੇ ਦਾ ਕਾਰੋਬਾਰ ਕਰਕੇ ਪ੍ਰਾਪਰਟੀ ਬਣਾਈ ਗਈ ਹੈ ਜਾਂ ਕੋਈ ਪੈਸੇ ਇਕੱਠੇ ਕੀਤੇ ਗਏ ਨੇ, ਉਹਨਾਂ ਨੂੰ ਫਰੀਜ਼ ਕਰਾਉਣ ਸੰਬੰਧੀ ਹੋਰ ਵੀ ਕੇਸ ਤਿਆਰ ਕਰਕੇ ਭੇਜੇ ਹੋਏ ਨੇ, ਜੋ ਜਲਦੀ ਫਰੀਜ਼ ਹੋ ਜਾਣਗੇ।
ਇਹਦੀ ਵੀ ਔਰਤ ਵੀ ਸੀ ਸ਼ਾਮਲ ਚ?
ਜੀ, ਇਹਦੇ 'ਚ ਇੱਕ ਔਰਤ ਵੀ ਸੀ, ਜਿਹਨੂੰ ਅਸੀਂ ਹੁਣ ਕੋਰਟ ਦਾ ਨੋਟਿਸ ਆ ਜਿਹੜਾ ਉਹਨੂੰ ਰਿਸੀਵ ਵੀ ਕਰਾਤਾ ਤੇ ਇਹਨਾਂ ਦੀ ਦੀਵਾਰ ਦੇ ਵਿੱਚ ਚਿਪਕਾਇਆ।
ਇਹ ਜੇਲ੍ਹ ਦੇ ਅੰਦਰ ਨਹੀਂ ਜਾਂ ਇਹ ਆਪ- ਆਪ- ਆਪ-
ਅੰਡਰ ਟ੍ਰਾਇਲ ਚੱਲ ਰਿਹਾ ਕੇਸ।
ਇਹ ਸੱਤ ਲੱਖ ਜਿਹੜਾ ਬਰੇ ਤੋਂ ਫੜੇ ਗਏ ਸੀ ਪੈਸੇ, ਉਹ ਹੁਣ ਇਹਨਾਂ ਨੂੰ ਵੀ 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 ਆਪ ਕਿਸ ਤਰ੍ਹਾਂ ਮਿਲਣਗੇ?
ਉਹ ਕੇਸ ਦਾ ਨਿਪਟਾਰਾ ਹੋਣ ਤੋਂ ਬਾਅਦ ਦਿੱਲੀ ਦੁਬਾਰੇ ਜਾਊਗਾ ਰਿਪਲਾਈ ਇਹਨਾਂ ਦਾ।
ਨਿਪਟਾਰਾ ਕਿਸ ਤਰ੍ਹਾਂ ਹੋਊਗਾ ਜੀ?
ਉਹ ਕੋਰਟ ਕਰੂਗੀ ਜੀ ਜੋ।
ਠੀਕ ਹੈ। ਇਹ ਕਿਹੜੀ ਜਗ੍ਹਾ ਜੀ ਇਹ? ਕਿਹੜਾ ਏਰੀਆ ਇਹ?
ਤੇ ਪੱਕਾ ਧੋਬੀਆਣਾ ਜੀ।